ਮੈਂ ਇਹ 'ਚ ਕਹਿਣ ਦੀ ਕੋਸ਼ਿਸ਼ ਗੱਲ ਨਹੀਂ ਹੈ, ਮਤਲਬ ਤੁਸੀਂ ਦੇਖਿਆ ਵੀ ਲੋਕਾਂ ਦੀਆਂ ਅੱਖਾਂ 'ਚੋਂ ਹੰਝੂ ਵੀ ਆ ਗਏ, ਮੇਰੇ ਆਪਣੀਆਂ ਅੱਖਾਂ ਨਮ ਨੇ ਤੇ ਬੜਾ ਪਿਆਰ ਮਿਲਿਆ। ਸੱਚੀ ਗੱਲ ਆ, ਮੈਂ ਪਤਾ ਨਹੀਂ ਕੋਈ ਚੰਗੇ ਕਰਮ ਕੀਤੇ ਆ ਵੀ ਇੰਨਾ ਵੱਡਾ ਪਰਿਵਾਰ ਹੈ, ਇਹੋ ਜਿਹਾ ਕੰਮ ਮੈਨੂੰ ਪਰਮਾਤਮਾ ਨੇ ਡਿਊਟੀ ਲਾਈ ਹੈ।
ਆਪਣੇ ਕਿਹੜੇ ਕਿਹੜੇ ਕੰਮ ਇੱਥੇ ਜਿਹੜੇ ਹੋਏ ਨੇ ਲੁਧਿਆਣਾ
ਕੰਮ ਤਾਂ ਰੈਗੂਲਰ ਜਿਹੜੇ ਚੱਲਦੇ ਆ ਉਹ ਤਾਂ ਹੁੰਦੇ ਹੀ ਆ। ਸਭ ਤੋਂ ਵ- ਵੱਧ ਗੱਲ ਇਹ ਆ ਵੀ ਇੱਥੇ ਪਿਆਰ ਨਾਲ ਵਿਚਰਨਾ, ਪਿਆਰ ਨਾਲ ਵਿਚਰਨਾ।
ਪਿਆਰ ਨਾਲ ਵਿਚਰਨਾ।
ਕੰਮ ਤਾਂ ਹੁੰ- ਹੋਏ ਸੀ, ਹੁੰਦੇ ਆ, ਹੁਣ ਵੀ ਹੋ ਰਿਹਾ ਤੇ ਹੁੰਦੇ ਰਹਿਣਗੇ ਵੀ। ਤੇ ਬੜੀ ਵਧੀਆ ਮੀਟਿੰਗ ਹੋਈ ਆ, ਮੈਨੂੰ ਲੱਗਦਾ ਅੱਜ ਤੱਕ ਦੀ ਬੈਸਟ ਵੀ ਪੇਰੀ ਪੈਨ। ਤੇ ਹਾਂਜੀ, ਬਿਲਕੁਲ ਬਿਲਕੁਲ।
ਲੋਕੀ ਮੈਂ ਦੇਖਿਆ ਕਾਫੀ ਇਮੋਸ਼ਨਲ ਹੋ ਰਹੇ ਨੇ।
ਤੇ ਮੈਂ ਧੰਨਵਾਦ ਕਰਦਾ ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ, ਆਮ ਆਦਮੀ ਪਾਰਟੀ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇਸ ਨਿਮਾਣੇ ਜਿਹੇ ਨੂੰ ਇੰਨਾ ਮਾਣ ਬਖਸ਼ਿਆ ਤੇ ਵਾਰਡ ਨੰਬਰ ਅਠਤਾਲੀ ਤੋਂ ਆਪਣਾ ਉਮੀਦਵਾਰ ਬਣਾ ਕੇ ਉਤਾਰਿਆ। ਤੇ ਮੈਂ ਪੂਰੀ ਕੋਸ਼ਿਸ਼ ਕਰੂੰਗਾ ਵੀ ਜਿਹੜਾ ਮਾਣ ਇਹਨਾਂ ਨੇ ਮੈਨੂੰ ਬਖਸ਼ਿਆ ਤੇ ਉਸ ਦੇ ਬਦਲੇ ਆਹ ਜਿਹੜੀ ਵਾਰਡ ਨੰਬਰ ਅਠਤਾਲੀ ਦੀ ਸੀਟ ਆ, ਇਹਨੂੰ ਜਿੱਤ ਕੇ ਆਮ ਆਦਮੀ ਪਾਰਟੀ ਦੀ ਝੋਲੀ ਪਾ ਦਵਾਂ।
ਕੀ ਹੁਣ ਸੰਦੇਸ਼ ਕੀ ਦੇਣਾ ਚਾਹੋਗੇ ਲੋਕਾਂ ਨੂੰ?
ਸੰਦੇਸ਼ ਇਹੀ ਦੇਣਾ ਚਾਹੂੰਗਾ ਵੀ ਆਮ ਆਦਮੀ ਪਾਰਟੀ ਨੂੰ ਜਿਤਾਓ, ਵਧੀਆ ਪਾਰਟੀ ਆ ਤੇ ਵਧੀਆ ਸੋਚ ਵਾਲੇ ਲੋਕ ਜਿਹੜੇ ਆ ਇਹਨਾਂ ਜੁੜੇ ਹੋਏ ਆ। ਕੋਈ ਇਹ ਨਹੀਂਗਾ ਵੀ ਕਿਤੋਂ ਵੀ ਕੋਈ ਮਾੜਾ ਜਿਹੜਾ ਅਨਸਰ ਆ ਇਸ ਪਾਰਟੀ ਦੇ ਵਿੱਚ ਹੋਵੇ, ਉਹ ਪਾਰਟੀ ਇਹ ਟੋਲਰੇਟ ਨਹੀਂ ਕਰਦੀ। ਅਠਤਾਲੀ ਨੰਬਰ ਵਾਰਡ 'ਚ ਝਾੜੂ ਨੂੰ ਦੇ ਨਿਸ਼ਾਨ ਨੂੰ ਤੁਸੀਂ ਜਿਤਾਉਣਾ ਹੀ ਜਿਤਾਉਣਾ। ਪਰ ਤੁਹਾਡਾ ਚੈਨਲ ਕਾਫੀ ਜਗ੍ਹਾ ਦੇਖਿਆ ਜਾਂਦਾ, ਜਿੱਥੇ ਵੀ ਪੰਜਾਬ 'ਚ ਮਿਊਨਿਸਪਲ ਕਾਰਪੋਰੇਸ਼ਨ ਤੇ ਮਿਊਨਿਸਪਲ ਪੰਚਾਇਤਾਂ ਦੀਆਂ ਚੋਣਾਂ ਹੋ ਰਹੀਆਂ ਨੇ, ਤੁਸੀਂ ਝਾੜੂ ਦੇ ਨਿਸ਼ਾਨ ਤੇ ਬਟਨ ਤੇ ਬਟਨ ਨੂੰ ਦਬਾ ਕੇ ਜਿਤਾ ਦਿਓ। ਧੰਨਵਾਦ ਬੀਬੀ ਜੀ।
ਚਲੋ ਠੀਕ ਆ ਵੀ।
ਹਾਂਜੀ, ਕੀ ਹਾਲ ਆ ਭਾਈ?
ਮੈਂ ਵੀ ਇਹੀ ਕਹਿਣੀ ਆ ਵੀ ਜਿੱਥੇ ਵੀ ਕੋਈ ਅੱਜ ਇਲੈਕਸ਼ਨ ਚੱਲ ਰਹੀ ਹੈ, ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਜਿੱਥੇ ਵੀ ਕੋਈ ਇਲੈਕਸ਼ਨ ਹੈ, ਸਾਰੀ ਜਗ੍ਹਾ 'ਤੇ ਸਾਡਾ ਪਾਰਟੀ ਛੱਡ ਕੇ ਆਉਣ ਦਾ ਇਹੀ ਮਕਸਦ ਹੈ ਕਿ ਅਸੀਂ ਕ- ਝਾੜੂ ਨੂੰ, ਆਮ ਸਰਕਾਰ ਨੂੰ, ਜੋ ਸਰਕਾਰ ਹੈ ਉਸ ਨੂੰ ਹਰ ਇੱਕ ਜਗ੍ਹਾ 'ਤੇ ਵੋਟ ਪਾਉਣੀ ਚਾਹੁੰਦੇ ਹਾਂ ਅਤੇ ਮੇਅਰ ਵੀ ਆਪਣਾ ਲੁਧਿਆਣੇ 'ਚ ਬਣਾਉਣਾ ਚਾਹੁੰਦੇ ਹਾਂ। ਬਹੁਤ ਵਧੀਆ, ਇਮਾਨਦਾਰ, ਸ਼ਰੀਫ ਇਨਸਾਨ ਹੈ ਆਪੂ। ਔਰ ਦੂਸਰੇ ਪਾਸੇ ਸਾਰੇ ਜਾਣੇ ਤੁਹਾਨੂੰ ਆਤਮਨਗਰ ਦੇ ਪਤਾ ਹੀ ਹੈ ਵੀ ਕਿਹੋ ਜਿਹੇ ਲੀਡਰ ਨੇ ਅਤੇ ਕਿਹੋ ਜਿਹੇ ਉਹਨਾਂ ਨੇ ਕੌਂਸਲਰ ਦੀਆਂ ਟਿਕਟਾਂ ਦਿੱਤੀਆਂ ਨੇ। ਕਿਸੇ ਨੂੰ ਵੋਟ ਨਾ ਪਾਓ, ਸਾਰੀ ਜਗ੍ਹਾ 'ਤੇ ਆਮ ਪਾਰਟੀ ਸਰਕਾਰ ਨੂੰ ਜਿਤਾਓ ਤਾਂ ਕਿ ਆਮ ਪਾਰਟੀ ਸਰਕਾਰ ਆ ਜਿਹੜੀ ਉਹ ਵਧੀਆ ਅਤੇ ਅਨੇਕ ਦਿਲਾਂ ਦੀ ਸਰਕਾਰ ਹੈ। Thank you.
ਕੀ ਇਹਨਾਂ ਨੇ ਕਿਹੜੇ ਕਿਹੜੇ ਕੰਮ ਇੱਥੇ ਕਰਾਏ ਨੇ?
ਸਾਡਾ ਜੀ ਇਸ ਜਿਹੜਾ ਜਗ੍ਹਾ ਖੜ੍ਹੇ ਹੋ, ਇਹ ਸਭ ਤੋਂ ਪਿੰਡ ਉੱਚੀ ਜਗ੍ਹਾ ਵਾ। ਇੱਥੇ ਪਾਣੀ ਚੜ੍ਹਿਆ ਹੀ ਨਹੀਂ ਸੀਗਾ। ਸਾਡੀਆਂ ਬੁੜੀਆਂ ਹੱਥ ਪਾ ਕੇ ਪਾਣੀ ਢੋਂਦੀਆਂ ਨੇ, ਪਰ ਇਸ ਬੰਦੇ ਨੇ, ਮੁੰਡੇ ਨੇ ਟਿਊਬਵੈੱਲ ਲਵਾ ਕੇ ਮਿਹਨਤ ਕਰਕੇ ਪਾਣੀ ਇੱਥੇ ਚੜ੍ਹਿਆ ਵਾ। ਅੱਜ ਅਸੀਂ ਪਾਣੀ ਨਾਲ ਨਹਾ ਰਹੇ ਹਾਂ। ਨਹੀਂ ਗਰਮੀਆਂ ਵਿੱਚ ਚਾਰ ਦਿਨ ਬਾਅਦ ਨਹਾਉਂਦੇ ਸੀਗੇ, ਹੁਣ ਸਿਆਲਾਂ ਵਿੱਚ ਕੱਲ੍ਹ ਤਿੰਨ ਦਿਨ ਬਾਅਦ ਨਹਾਉਂਦੇ ਆ, ਹੁਣ ਰੋਜ਼ ਨਹਾ ਰਹੇ ਅਸੀਂ। ਪਾਣੀ ਇੱਥੇ ਪਹੁੰਚਿਆ ਵਾ, ਇਹ ਪ- ਅੱਪੂ ਦੀ ਬਦੌਲਤ ਪਾਣੀ ਪਹੁੰਚਿਆ ਵਾ ਜੀ।
ਤੁਸੀਂ ਵੋਟਾਂ ਪਾਓਗੇ ਸਾਰੀਆਂ ਨੂੰ?
ਮੈਂ ਕਿਹਾ ਜੀ, ਜਿੰਨਾ ਇਲਾਕਾ ਖੜਾ ਵਾ ਸਾਰਾ ਇਹ ਅੱਪੂ ਵੱਲ ਆ, ਪਾਸਾ ਹੀ ਪਲਟਿਆ ਹੋਇਆ ਜੀ।
ਠੀਕ ਠੀਕ ਹੈ ਜੀ, ਵੱਡੇ ਫਰਕ ਨਾਲ ਜਿੱਤਣਗੇ ਜੀ।
ਹਾਂਜੀ, ਮੈਂ ਕਿਹਾ ਜੀ, ਜਿਵੇਂ ਕਹਿੰਦਾ ਵੀ ਪਾਸਾ ਹੀ ਪਲਟ ਗਿਆ, ਜਿੱਤੀ ਆ, ਮ- ਐਲਾਨ ਹੋਣਾ ਬਾਕੀ ਆ ਜੀ।
ਓਕੇ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਸ ਵੀਰੇ, ਮੈਂ ਤਾਂ ਧੰਨਵਾਦ ਕਰਨਾ ਚਾਹੁੰਦੀ ਹਾਂ ਵੀਰੇ ਦਾ, ਜਿਹਨੇ ਸਾਡੇ ਲਈ ਇੰਨਾ ਕੁਛ ਕੀਤਾ।
ਹਾਂਜੀ।
ਠੀਕ ਹੈ, ਇੱਥੇ ਸਾਡੀ ਜਗ੍ਹਾ ਤੇ ਪਾਣੀ ਨਹੀਂ ਸੀ ਆਉਂਦਾ, ਅਸੀਂ ਦਸ ਦਸ ਬੁੜੀਆਂ ਵੀ ਚਲੇ ਜਾਂਦੇ ਸੀ ਵੀਰੇ ਕੋਲ ਇਕੱਠੀਆਂ ਹੋ ਕੇ। ਕਦੇ ਉਹਨੇ ਇਹ ਨਹੀਂ ਸੀ ਕਿਹਾ ਗਾ ਵੀ ਮੈਂ ਨਹੀਂ ਆਉਣਾ, ਪਰ ਅਸੀਂ ਅੱਜ ਉਹਨੂੰ ਵੱਡੀ
ਕੀ ਇਹਨਾਂ ਨੇ ਕਿਹੜੇ ਕਿਹੜੇ ਕੰਮ ਇੱਥੇ ਕਰਾਏ ਨੇ?
ਸਾਡਾ ਜੀ ਇਸ ਜਿਹੜਾ ਜਗ੍ਹਾ ਖੜ੍ਹੇ ਹੋ, ਇਹ ਸਭ ਤੋਂ ਪਿੰਡ ਉੱਚੀ ਜਗ੍ਹਾ ਵਾ। ਇੱਥੇ ਪਾਣੀ ਚੜ੍ਹਿਆ ਹੀ ਨਹੀਂ ਸੀਗਾ। ਸਾਡੀਆਂ ਬੁੜੀਆਂ ਹੱਥ ਪਾ ਕੇ ਪਾਣੀ ਢੋਂਦੀਆਂ ਨੇ, ਪਰ ਇਸ ਬੰਦੇ ਨੇ, ਮੁੰਡੇ ਨੇ ਟਿਊਬਵੈੱਲ ਲਵਾ ਕੇ ਮਿਹਨਤ ਕਰਕੇ ਪਾਣੀ ਇੱਥੇ ਚੜ੍ਹਿਆ ਵਾ। ਅੱਜ ਅਸੀਂ ਪਾਣੀ ਨਾਲ ਨਹਾ ਰਹੇ ਹਾਂ। ਨਹੀਂ ਗਰਮੀਆਂ ਵਿੱਚ ਚਾਰ ਦਿਨ ਬਾਅਦ ਨਹਾਉਂਦੇ ਸੀਗੇ, ਹੁਣ ਸਿਆਲਾਂ ਵਿੱਚ ਕੱਲ੍ਹ ਤਿੰਨ ਦਿਨ ਬਾਅਦ ਨਹਾਉਂਦੇ ਆ, ਹੁਣ ਰੋਜ਼ ਨਹਾ ਰਹੇ ਅਸੀਂ। ਪਾਣੀ ਇੱਥੇ ਪਹੁੰਚਿਆ ਵਾ, ਇਹ ਪ- ਅੱਪੂ ਦੀ ਬਦੌਲਤ ਪਾਣੀ ਪਹੁੰਚਿਆ ਵਾ ਜੀ।
ਤੁਸੀਂ ਵੋਟਾਂ ਪਾਓਗੇ ਸਾਰੀਆਂ ਨੂੰ?
ਮੈਂ ਕਿਹਾ ਜੀ, ਜਿੰਨਾ ਇਲਾਕਾ ਖੜਾ ਵਾ ਸਾਰਾ ਇਹ ਅੱਪੂ ਵੱਲ ਆ, ਪਾਸਾ ਹੀ ਪਲਟਿਆ ਹੋਇਆ ਜੀ।
ਠੀਕ ਠੀਕ ਹੈ ਜੀ, ਵੱਡੇ ਫਰਕ ਨਾਲ ਜਿੱਤਣਗੇ ਜੀ।
ਹਾਂਜੀ, ਮੈਂ ਕਿਹਾ ਜੀ, ਜਿਵੇਂ ਕਹਿੰਦਾ ਵੀ ਪਾਸਾ ਹੀ ਪਲਟ ਗਿਆ, ਜਿੱਤੀ ਆ, ਮ- ਐਲਾਨ ਹੋਣਾ ਬਾਕੀ ਆ ਜੀ।
ਓਕੇ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਸ ਵੀਰੇ, ਮੈਂ ਤਾਂ ਧੰਨਵਾਦ ਕਰਨਾ ਚਾਹੁੰਦੀ ਹਾਂ ਵੀਰੇ ਦਾ, ਜਿਹਨੇ ਸਾਡੇ ਲਈ ਇੰਨਾ ਕੁਛ ਕੀਤਾ।
ਹਾਂਜੀ।
ਠੀਕ ਹੈ, ਇੱਥੇ ਸਾਡੀ ਜਗ੍ਹਾ ਤੇ ਪਾਣੀ ਨਹੀਂ ਸੀ ਆਉਂਦਾ, ਅਸੀਂ ਦਸ ਦਸ ਬੁੜੀਆਂ ਵੀ ਚਲੇ ਜਾਂਦੇ ਸੀ ਵੀਰੇ ਕੋਲ ਇਕੱਠੀਆਂ ਹੋ ਕੇ। ਕਦੇ ਉਹਨੇ ਇਹ ਨਹੀਂ ਸੀ ਕਿਹਾ ਗਾ ਵੀ ਮੈਂ ਨਹੀਂ ਆਉਣਾ, ਪਰ ਅਸੀਂ ਅੱਜ ਉਹਨੂੰ ਵੱਡੀ।
ਮੈਂ ਇਹ ਗੱਲ ਹੁਣ ਬਾਤ ਤਾਂ ਕਰਕੇ ਬੋਲਣ ਲੱਗਿਆ ਵੀ ਇਹ ਇਹਦਾ ਜਿੱਤਣਾ ਬਹੁਤ ਜ਼ਰੂਰੀ ਆ, ਕਿਸੇ ਲਈ ਨਹੀਂ, ਆਪਣੇ ਪਿੰਡ ਲਈ।
ਬੋਲੇ ਸੋ ਨਿਹਾਲ।
ਇਹ ਬਹੁਤ ਜ਼ਰੂਰੀ ਆ।